Ding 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 ring ding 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 ding.
ਜਨਾਬ ਸਤਿ ਸ੍ਰੀ ਅਕਾਲ ਜੀ। ਜਨਾਬ ਹੁਕਮ ਕਰੋ, ਮੂਲੀ ਪਾ ਦਈਏ ਕਿ ਗਾਜਰ ਪਾ ਦਈਏ ਜਨਾਬ, ਕਿ ਮੇਥੇ ਪਾ ਦਈਏ ਪੋਰਾ? ਉਹ ਖੜ ਜਾ ਖੜ ਜਾ ਸਾਲਿਆ, ਕੀ ਗੱਲ ਅੱਜ ਕਾਹਲੀ ਬੜੀ ਕਰੀ ਜਾਂਦਾ? ਜੀਤਾ ਕਿੱਥੇ ਗਿਆ ਓਏ ਅੱਜ? ਕੀ ਗੱਲ ਇਕੱਲੇ ਹੀ ਬੈਠਾ? ਉਹ ਨਾ ਨਾ ਜਨਾਬ, ਕੀ ਗੱਲ ਭੁਲੇਖਾ ਪੈ ਗਿਆ ਤੈਨੂੰ ਜਨਾਬ, ਜੀਤਾ ਤਾਂ ਦੁਪਹਿਰ ਤੋਂ ਬਾਅਦ ਬਹਿੰਦਾ ਹੁੰਦਾ ਦੁਕਾਨ ਤੇ। ਬਈ ਬੱਲਾ ਬੱਲਾ, ਦੇਖਿਓ ਸਾਲਿਓ, ਕੀ ਗੱਲ ਬਾਰੀਆਂ ਬੰਨੀ ਫਿਰਦੇ ਹੋ? ਕੀ ਗੱਲ ਗਾਜਰਾਂ ਮੂਲੀਆਂ ਦੀ ਆੜ 'ਚ ਕਿਤੇ ਹੋਰ ਹੀ ਤਾਂ ਨਹੀਂ ਕੰਮ ਕਰੀ ਜਾਂਦੇ ਕੋਈ? ਉਹ ਨਾ ਨਾ ਜਨਾਬ, ਤੁਸੀਂ ਤਾਂ ਐਵੇਂ ਸ਼ੱਕ ਕਰੀ ਜਾਂਦੇ ਹੋ। ਆ ਜੀਤਾ ਹੁਣੀ ਹਲੇ ਮੂਲੀਆਂ ਧੋਣ ਲੱਗਿਆ ਹੋਇਆ ਸੀ, ਉਹਨੂੰ ਮੈਂ ਦੁਬਾਰੇ ਸਬਜ਼ੀ ਮੰਡੀ ਭੇਜਿਆ, ਇੱਕ ਵਿਆਹ ਦਾ ਆਰਡਰ ਜਿਹਾ ਆ ਗਿਆ ਸੀ ਜਨਾਬ। ਉਹ ਤੂੰ ਜਾਣਦੇ ਹੋ ਜਾਣਦੇ ਸਾਲਿਆ, ਬੰਦਾ ਬਣ ਕੇ ਦੱਸ ਦੇ ਸਾਲਿਆ, ਵਿਆਹ ਦਾ ਆਰਡਰ ਆਇਆ ਕਿ ਹੋਰ ਆਰਡਰ ਆਏਗਾ ਕੋਈ? ਉਹ ਮਰਜ਼ੀ ਆ ਜਨਾਬ ਹੁਣ ਤੁਹਾਡੀ, ਤੁਸੀਂ ਸਿਆਣੇ ਹੋ ਜਨਾਬ। ਆਰਡਰ ਤਾਂ ਜਨਾਬ ਆਰਡਰ ਹੀ ਹੁੰਦਾ, ਚਾਹੇ ਜਿਹੜਾ ਮਰਜ਼ੀ ਹੋਵੇ ਫਿਰ।
Subscribe now and press the bell icon. Never miss an update.